ਇੱਥੇ ਸਾਡੇ ਇੱਕ ਮਾਤਾ ਜੀ ਆਏ ਐ, ਮੈਂ ਤੁਹਾਨੂੰ ਐਗਜ਼ਾਮਪਲਾਂ ਸਾਹਮਣੇ ਦਵਾਂ, ਮੈਨੂੰ ਵਧੀਆ ਲੱਗਦੀ ਹੈ। ਇਹਨਾਂ ਦੇ ਘਰ ਵਿੱਚ ਬੜਾ ਵੱਡਾ ਹੈਪਨ ਹੋ ਗਿਆ। ਹੈਪਨ ਵੀ ਐਡਾ ਭੈੜਾ ਵੀ ਆਪਾਂ ਸੋਚ ਵੀ ਨਹੀਂ ਸਕਦੇ। ਮਤਲਬ ਮੈਂ ਸਟੇਜ ਤੇ ਨਹੀਂ ਦੱਸਣਾ ਚਾਹੁੰਦਾ ਵੀ ਇਦਾਂ ਦੀ ਘਰ ਵਿੱਚ ਮੌਤ ਹੋਈ ਜਿਹੜੀ ਕਿ ਬੜੀ ਭੈੜੀ ਮੌਤ, ਤੇ ਮੌਤ ਵੀ ਇੱਕ ਨਹੀਂ ਇਕੱਠੀਆਂ ਦੋ, ਧੀ ਦੀ ਮੌਤ ਵੀ ਹੋਈ ਤੇ ਜਵਾਈ ਦੀ ਮੌਤ ਵੀ ਹੋਈ। ਧੀ ਨੂੰ ਮਾਰ ਕੇ ਜਵਾਈ ਨੇ ਆਪਣੇ ਆਪ ਨੂੰ ਫਾਹਾ ਲਾ ਲਿਆ। ਪਹਿਲਾਂ ਧੀ ਦਾ ਕਤਲ ਕੀਤਾ, ਫਿਰ ਆਪਣੇ ਆਪ ਨੂੰ ਫਾਹਾ ਲਾ ਲਿਆ। ਘਰ 'ਚ ਦੋ ਲਾਸ਼ਾਂ ਵੇਖਣੀਆਂ ਬੜੀਆਂ ਔਖੀਆਂ। ਤੇ ਉਹ ਮਾਤਾ ਜੀ ਸਾਡੇ ਪਰਿਵਾਰ ਉਹ ਇੱਥੇ ਆਇਆ, ਮੈਨੂੰ ਮਿਲਿਆ। ਮੈਂ ਉੱਥੇ ਜਾਂਦਾ ਰਿਹਾ, ਮੈਂ ਰਹਿੰਦਾ ਰਿਹਾ, ਮੈਂ ਮਿਲਦਾ ਰਿਹਾ। ਮੈਂ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਕਿਵੇਂ ਹੋ? ਕਹਿੰਦੇ ਕਾਇਮ ਆ। ਐਡਾ ਹੈਪਨ ਹੋਇਆ? ਕਹਿੰਦੇ ਕਾਇਮ ਆ। ਪਹਿਲਾਂ ਜਵਾਨ ਪੁੱਤ ਮਰਿਆ, ਬੱਚੇ ਦੀ ਮੌਤ ਹੋਈ ਹੈ, ਕਾਇਮ ਆ। ਘਰ ਵਾਲਾ ਚੜ੍ਹਾਈ ਕਰ ਗਿਆ ਬਾਪੂ, ਕਾਇਮ ਆ। ਹੁਣ ਧੀ ਤੇ ਜਵਾਈ ਦੋ ਫੇਰ ਇਕੱਠੀਆਂ ਮੌਤਾਂ, ਉਹ ਵੀ ਬੜੀ ਭੈੜੀ ਮੌਤ, ਕਹਿੰਦੇ ਕਾਇਮ ਆ। ਮਾਤਾ ਜੀ ਕਿਵੇਂ ਕਾਇਮ ਹੋ? ਕਹਿੰਦੇ ਬਾਣੀ ਨੇ ਬਚਾ ਕੇ ਰੱਖਿਆ, ਮੈਂ ਬਾਣੀ ਪੜ੍ਹਦੀ ਰਹਿੰਦੀ, ਬਾਣੀ ਨਾਲ ਜੁੜੀ ਰਹਿੰਦੀ। ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ, ਬਾਣੀ ਨਾਲ ਜੁੜੀ ਰਹਿੰਦੀ ਆ ਕਿਉਂ? ਮੇਰਾ ਮਨ ਹੈ ਜਿਹੜਾ ਨਾ ਉਧਰ ਨਹੀਂ ਜਾਂਦਾ ਹੁਣ, ਮੇਰਾ ਮਨ ਇੱਧਰ ਨੂੰ ਲੱਗ ਗਿਆ, ਇੱਧਰ ਨੂੰ ਲਾ ਲਿਆ ਮੈਂ, ਮੈਂ ਆਪਣਾ ਮਨ ਇੱਧਰ ਨੂੰ ਲਾ ਲਿਆ। ਹੁਣ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਾਂਗਾ ਇਕੱਠੀਆਂ, ਧਿਆਨ ਨਾਲ ਸਮਝ ਲੈਣਾ। ਪਹਿਲੀ ਗੱਲ, ਤੁਹਾਡੇ ਕੋਲੇ ਦੋ ਰਾਹ ਹੁੰਦੇ ਐ। ਜਿੱਦਣ ਤੁਸੀਂ ਮੁਸ਼ਕਲ ਵਿੱਚ ਹੁੰਨੇ ਐ, ਜਿੱਦਣ ਤੁਸੀਂ ਪ੍ਰੋਬਲਮ ਵਿੱਚ ਹੁੰਨੇ ਐ, ਤੁਹਾਡੇ ਕੋਲ ਹੁੰਦੇ ਨੇ ਦੋ ਰਾਹ, ਧਿਆਨ ਨਾਲ ਸਮਝਣਾ। ਇੱਕ ਲੋਕ ਨੇ ਇੰਟੈਲੀਜੈਂਟ, ਇੱਕ ਲੋਕ ਨੇ ਇਮੋਸ਼ਨਲੀ ਜਜ਼ਬਾਤੀ। ਇੱਕ ਜਜ਼ਬਾਤੀ ਹੁੰਦੇ ਨੇ, ਇੱਕ ਇੰਟੈਲੀਜੈਂਟ ਲੋਕ ਨੇ, ਸਮਝਦਾਰ ਲੋਕ ਨੇ, ਦਿਮਾਗੀ ਲੋਕ ਨੇ, ਤੇ ਇੱਕ ਜਜ਼ਬਾਤੀ, ਜਿਹਨੂੰ ਪੰਜਾਬੀ 'ਚ ਅਸੀਂ ਕਹੀਏ ਜਜ਼ਬਾਤੀ, ਰੋਂਦਾ ਹੀ ਰਹਿੰਦਾ, ਰੋਂਦਾ ਹੀ ਰਹਿੰਦਾ, ਰੋਂਦਾ ਹੀ ਰਹਿੰਦਾ। ਤੇ ਇੱਕ ਵੈਰੀ ਇੰਟੈਲੀਜੈਂਟ ਹੁੰਦਾ ਹੈ, ਜਿਹੜਾ ਸਮਝਦਾਰ ਹੁੰਦਾ ਹੈ, ਦਿਮਾਗੀ ਹੁੰਦਾ ਹੈ, ਜਿਹਨੂੰ ਵਿਵੇਕੀ ਕਿਹਾ ਜਾਂਦਾ ਹੈ। ਇੰਟੈਲੀਜੈਂਸ ਮਤਲਬ ਵਿਵੇਕ, ਸਮਝ ਹੁੰਦੀ ਹੈ ਕਈਆਂ ਬੰਦਿਆਂ ਕੋਲ। ਹੁਣ ਜਿਹੜੇ ਤੇ ਹੁੰਦੇ ਨੇ ਜਜ਼ਬਾਤੀ, ਉਹ ਕੀ ਕਰਦੇ ਐ? ਇਮੋਸ਼ਨਲੀ। ਜਿੱਦਣ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਪ੍ਰੋਬਲਮ ਆ ਜਾਵੇ, ਪੀੜਾ ਆ ਜਾਵੇ, ਤਕਲੀਫ ਆ ਜਾਵੇ, ਉਹ ਰੋਣਾ ਸ਼ੁਰੂ ਕਰਦੇ ਐ ਤੇ ਸਾਰੀ ਜ਼ਿੰਦਗੀ ਰੋਂਦੇ ਰਹਿੰਦੇ ਐ, ਰੋਂਦੇ ਰਹਿੰਦੇ ਐ, ਰੋਂਦੇ ਰਹਿੰਦੇ ਐ। ਹਾਏ ਮੇਰੇ ਨਾਲ ਐ ਹੋ ਗਿਆ, ਮੇਰੇ ਨਾਲ ਐ ਹੋ ਗਿਆ, ਮੇਰੇ ਨਾਲ ਐ ਹੋ ਗਿਆ, ਮੇਰੇ ਨਾਲ ਐ ਹੋ ਗਿਆ। ਇੱਕ ਉਹ ਐ। ਇੱਕ ਇੰਟੈਲੀਜੈਂਟ ਹੁੰਦੇ ਐ, ਉਹਨਾਂ ਨੂੰ ਕਹਿੰਦੇ ਨੇ ਵਿਵੇਕੀ।
ਵਿਵੇਕ ਜਾਗਿਆ ਜਿਨ੍ਹਾਂ ਦਾ, ਸਮਝਦਾਰ ਲੋਕ ਨੇ ਜਿਹੜੇ। ਉਹ ਬੰਦੇ ਕਿੱਦਾਂ ਦੇ ਹੁੰਦੇ ਐ? ਜ਼ਿੰਦਗੀ ਵਿੱਚ ਮੁਸ਼ਕਲ ਆਈ, ਉਹ ਮੁਸ਼ਕਲ ਤੋਂ ਸੇਧ ਲਈ, ਉਹ ਮੁਸ਼ਕਲ ਤੋਂ ਅਕਲ ਲਈ, ਉਹਦੇ ਤੋਂ ਚੰਗੀ ਜਾਚ ਸਿੱਖੀ ਤੇ ਜ਼ਿੰਦਗੀ ਵਿੱਚ ਅੱਗੇ ਵਧੇ, ਫਟਾਫਟ ਅੱਗੇ ਵਧੇ। ਇੱਕ ਜਜ਼ਬਾਤੀ ਨੇ, ਉੱਥੇ ਹੀ ਖੜੇ ਰਹਿਣਗੇ, ਰੋਈ ਜਾਣਗੇ, ਰੀ ਰੀ ਕਰੀ ਜਾਣਗੇ, ਹਾਏ ਮੇਰਾ ਕਾਰੋਬਾਰ ਬਹੁਤ ਸੀ, ਕਿੱਧਰ ਗਿਆ, ਮੇਰਾ ਕੰਮਕਾਰ ਕਿੱਧਰ ਗਿਆ, ਮੇਰਾ ਕੰਮ ਬਹੁਤ ਸੀ, ਮੇਰਾ ਕੰਮ ਬਹੁਤ ਸੀ। ਇਹ ਜਜ਼ਬਾਤੀ ਨੇ। ਇੱਕ ਇੰਟੈਲੀਜੈਂਟ ਨੇ, ਉਹ ਕਹਿੰਦੇ ਸੀ ਕੋਈ ਨਹੀਂ, ਉਹ ਵੀ ਆਪਾਂ ਹੀ ਬਣਾਇਆ ਸੀ, ਹੁਣ ਵੀ ਆਪਾਂ ਹੀ ਬਣਾਵਾਂਗੇ, ਨਵਾਂ ਸ਼ੁਰੂ ਕਰਾਂਗੇ, ਜ਼ੀਰੋ ਤੋਂ ਫਿਰ ਸਟਾਰਟ ਕਰਾਂਗੇ। ਇੰਟੈਲੀਜੈਂਟ ਬੰਦੇ ਉਹਦੇ ਤੋਂ ਸਿੱਖਿਆ ਲੈਂਦੇ ਐ, ਪਹਿਲਾਂ ਵਾਲੀਆਂ ਗਲਤੀਆਂ ਨਹੀਂ ਕਰਨੀਆਂ, ਫਟਾਫਟ ਅੱਗੇ ਜਾਣਾ, ਫਟਾਫਟ ਅੱਗੇ ਨਿਕਲੋ, ਪੁਰਾਣੀਆਂ ਗੱਲਾਂ ਨੂੰ ਚੇਤਾ ਭੁਲਾ ਦਿਓ, ਪਿੱਛੇ ਕੀ ਸੀ, ਹੁਣ ਨਵਾਂ ਕਰਾਂਗੇ, ਨਵਾਂ ਸਿੱਖਾਂਗੇ। ਉਹ ਫਟਾਫਟ ਫਟਾਫਟ ਨਵਾਂ ਸਿੱਖਦੇ ਆ, ਨਵਾਂ ਨਵੇਂ ਪਾਸੇ ਪੈ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਇਹ ਕਹਿਣਾ ਹੈ ਬਈ ਜਜ਼ਬਾਤੀ ਹੋ ਕੇ ਜ਼ਿੰਦਗੀ ਨਹੀਂ ਜਿਉਣੀ, ਵਿਵੇਕੀ ਹੋ ਕੇ ਜ਼ਿੰਦਗੀ ਜਿਉਣੀ ਹੈ, ਇੰਟੈਲੀਜੈਂਟ ਹੋ ਕੇ ਜ਼ਿੰਦਗੀ ਜਿਉਣੀ ਹੈ, ਇਮੋਸ਼ਨਲੀ ਹੋ ਕੇ ਜ਼ਿੰਦਗੀ ਨਹੀਂ ਜਿਉਣੀ। ਜਜ਼ਬਾਤੀ ਬੰਦੇ ਜਿਹੜੇ ਹੁੰਦੇ ਨੇ ਨਾ, ਅੱਖਾਂ 'ਚ ਉਹਨਾਂ ਦੇ ਪਾਣੀ ਹਰ ਵੇਲੇ ਰਹਿੰਦਾ ਹੀ ਹੈ, ਰੋਣ ਨੂੰ ਤਿਆਰ ਹੀ ਹੁੰਦੇ ਨੇ। ਨਹੀਂ, ਇਮੋਸ਼ਨਲੀ ਇੰਟੈਲੀਜੈਂਟ ਬਣਨਾ, ਜਜ਼ਬਾਤਾਂ ਦੇ ਉੱਤੇ ਕਾਬੂ ਪਾ ਕੇ ਰੱਖਣਾ, ਆਪਣੀ ਸਮਝ ਨੂੰ ਡਿਵੈਲਪ ਕਰਨਾ ਹੈ, ਮਾਈਂਡ ਡਿਵੈਲਪ ਕਰਨਾ ਹੈ, ਅਕਲ ਲੈਣੀ ਹੈ, ਦਿਮਾਗ ਚਲਾਉਣਾ ਹੈ, ਆਪਣੇ ਆਪ ਨੂੰ ਤਕੜਿਆਂ ਕਰਨਾ ਹੈ, ਇੰਟੈਲੀਜੈਂਟ ਬਣਨਾ ਹੈ। ਜਜ਼ਬਾਤੀ ਹੋ ਕੇ ਜ਼ਿੰਦਗੀ ਨਹੀਂ ਜੀਣੀ। ਤੇ ਦੂਜੀ ਗੱਲ ਮੇਰੀ ਨੋਟ ਕਰ ਲੈਣਾ, ਜਿਵੇਂ ਮੈਨੂੰ ਮਾਤਾ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਹੋਰ ਪਾਸੇ ਲਾ ਲਿਆ, ਇਹ ਚੇਤਾ ਰੱਖੋ, ਹੋਰ ਪਾਸੇ ਲਾਇਆ ਕਰੋ ਧਿਆਨ ਆਪਣਾ। ਸਾਡੀ ਪ੍ਰੋਬਲਮ ਹੈ ਅਸੀਂ ਉੱਥੇ ਹੀ ਖੜੇ ਰਹਿੰਦੇ ਹਾਂ, ਧਿਆਨ ਹੋਰ ਪਾਸੇ ਲਾਓ। ਸੁਣੋ, ਵੇਖੋ ਭੈਣੋ ਮੇਰੀਓ, ਸਿਰ ਦਰਦ ਹੋ ਰਿਹਾ ਹੋਵੇ, ਬੜਾ ਭੈੜਾ ਸਿਰ ਦਰਦ ਹੋ ਰਿਹਾ ਹੋਵੇ, ਮਾਈਗ੍ਰੇਨ ਹੋ ਜਾਏ, ਬੜਾ ਦਰਦ ਹੋਵੇ, ਬੜਾ ਦਰਦ ਹੋਵੇ, ਤਕਲੀਫ ਹੋਵੇ, ਇੱਧਰ ਸੁਣੋ, ਤਕਲੀਫ ਹੋਵੇ ਬਹੁਤ ਜ਼ਿਆਦਾ, ਸਿਰ ਦਰਦ ਹੋ ਰਿਹਾ ਹੋਵੇ, ਤੇ ਸਾਨੂੰ ਇੰਨੇ ਨੂੰ ਕੋਈ ਬੰਦਾ ਇਹ ਮੈਸੇਜ ਦੇ ਦੇਵੇ ਵੀ ਤੇਰੇ ਭਰਾ ਦਾ ਵੀਜ਼ਾ ਲੱਗ ਗਿਆ, ਉਹਨੇ ਥੋੜੇ ਦਿਨਾਂ ਵਿੱਚ ਆ ਜਾਣਾ, ਧਿਆਨ ਹੁਣ ਉਧਰ ਚਲਿਆ ਗਿਆ, ਸਿਰ ਦਰਦ ਬੰਦ ਹੋ ਗਿਆ।
ਹੁਣ ਸਾਨੂੰ ਜਦੋਂ ਬੁਖਾਰ ਚੜਿਆ ਹੁੰਦਾ, ਜਾਂ ਤੇ ਤੁਸੀਂ ਬੁਖਾਰ ਚੜੇ ਦੇ ਵਿੱਚ ਮੰਜੇ ਤੇ ਪੈ ਜਾਓ ਵੀ ਮੈਨੂੰ ਬੁਖਾਰ ਚੜ ਗਿਆ ਮੈਂ ਡਿੱਗ ਪਿਆ, ਤੇ ਜਾਂ ਫਿਰ ਤੁਸੀਂ ਕੰਮ ਤੇ ਚਲੇ ਜਾਓ ਵੀ ਚੱਲੇ ਆ ਕੰਮ ਤੇ, ਕੋਈ ਗੱਲ ਨਹੀਂ, ਚੜਿਆ ਤੇ ਆਪੇ ਲਹਿ ਜਾਣਾ, ਸਿਰ ਦਰਦ ਹੋ ਰਿਹਾ ਆਪੇ ਠੀਕ ਹੋ ਜਾਣਾ। ਆਪਣਾ ਧਿਆਨ ਕੰਮ ਚ ਲਾ ਲਿਆ, ਚੇਤਾ ਭੁੱਲ ਗਿਆ। ਮੇਰੇ ਨਾਲ ਅੱਜ ਸਵੇਰੇ ਇਦਾਂ ਬਣੀ, ਮੇਰਾ ਸਵੇਰੇ ਸਵੇਰੇ ਬੜਾ ਸਿਰ ਦਰਦ ਹੋਵੇ, ਦਰਦ ਬਹੁਤ ਹੋ ਰਿਹਾ, ਤੇ ਮੈਂ ਉੱਠਿਆ, ਮੈਂ ਕਿਹਾ ਸਿਰ ਬਹੁਤ ਦਰਦ ਹੋ ਰਿਹਾ, ਚਾਹ ਪੀਓ। ਚਾਹ ਪੀਣ ਲੱਗੇ, ਇਹ ਸਾਰੇ ਪੰਜ ਚਾਰ ਜਣੇ ਮੇਰੇ ਕੋਲ ਆ ਕੇ ਬਹਿ ਗਏ। ਚਾਹ ਮੇਰੀ ਆਦਤ ਹੈ, ਭਾਵੇਂ ਮੈਂ ਸਵੇਰੇ ਪੀਆਂ ਭਾਵੇਂ ਸ਼ਾਮ, ਅਸੀਂ ਪੰਜ ਚਾਰ ਜਣੇ ਇਕੱਠੇ ਬਹਿ ਕੇ ਚਾਹ ਪੀਂਦੇ ਹਾਂ। ਇਕੱਲਿਆਂ ਚਾਹ ਸਵਾਦ ਹੀ ਨਹੀਂ ਲੱਗਦੀ, ਚਾਰ ਪੰਜ ਜਣੇ ਬੈਠੋ, ਨਾਲੇ ਗੱਲਬਾਤ ਕਰੀਏ ਨਾਲੇ ਚਾਹ ਪੀਏ। ਤੇ ਮੈਂ ਪੰਜ ਚਾਰ ਜਣੇ ਮੇਰੇ ਨਾਲ ਆ ਕੇ ਬਹਿ ਗਏ ਐਦਾਂ, ਤੇ ਬੈਠਿਆਂ ਬੈਠਿਆਂ ਗੱਲ ਚੱਲ ਪਈ। ਗੱਲ ਇੰਨੀ ਵਧੀਆ ਚੱਲੀ, ਅੱਧਾ ਘੰਟਾ ਲਗਾਤਾਰ ਮੈਂ ਬੋਲੀ ਗਿਆ ਬੋਲੀ ਗਿਆ ਬੋਲੀ ਗਿਆ। ਮੈਨੂੰ ਕਹਿੰਦੇ ਦਰਦ, ਮੈਂ ਕਿਹਾ ਹੋ ਰਿਹਾ ਹੋਣਾ, ਧਿਆਨ ਹੀ ਨਹੀਂ ਗਿਆ ਦਰਦ ਵੱਲ, ਮੇਰਾ ਧਿਆਨ ਹੀ ਗੱਲ 'ਚ ਚਲਿਆ ਗਿਆ। ਇੰਨਾ ਮੇਰਾ ਧਿਆਨ ਖੁੱਭ ਗਿਆ ਕਿ ਮੇਰਾ ਦਰਦ ਤੋਂ ਧਿਆਨ ਹੀ ਹਟ ਗਿਆ। ਇੰਨਾ ਬਿਜੀ ਕਰ ਲਿਆ ਗੱਲ ਵਿੱਚ, ਮੈਂ ਇੰਨਾ ਬਿਜੀ ਹੋ ਗਿਆ ਮੈਨੂੰ ਚੇਤਾ ਹੀ ਭੁੱਲ ਗਿਆ ਮੇਰੇ ਦਰਦ ਵੀ ਹੋ ਰਿਹਾ। ਕਈ ਵਾਰੀ ਆਪਣੇ ਆਪ ਨੂੰ ਬਿਜੀ ਕਰ ਲਈਦਾ। ਜਦੋਂ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਵੇ ਨਾ, ਉਦੋਂ ਕੰਮ ਤੇ ਲੱਗ ਜਾਓ, ਹੋਰ ਕੰਮ ਸ਼ੁਰੂ ਕਰ ਲਓ। ਅੱਜ ਕਿਸੇ ਦੇ ਘਰ ਮੈਂ, ਸਾਡੇ ਜਾਣ ਪਛਾਣ ਵਾਲੇ ਨੇ, ਉਹਨਾਂ ਦੇ ਮੌਤ ਹੋਈ ਹੈ ਬੱਚੇ ਦੀ, ਤੇ ਮੈਂ ਫੋਨ ਤੇ ਗੱਲ ਕਰਾਂ, ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ। ਕਹਿੰਦੇ ਕੀ? ਮੈਂ ਕਿਹਾ ਭੈਣ ਜੀ ਕੰਮ ਨਹੀਂ ਕਰਦੇ? ਕਹਿੰਦੇ ਹਾਂ। ਮੈਂ ਕਿਹਾ ਸ਼ੁਰੂ ਕਰ ਲਓ। ਘਰ ਬਹਿ ਬਹਿ ਕੇ ਬੱਚੇ ਦੀ ਫੋਟੋ ਵੇਖ ਵੇਖ ਕੇ ਤੁਸੀਂ ਇੰਨਾ ਰੋਣਾ ਹੈ, ਤੁਸੀਂ ਬੱਚੇ ਨੂੰ ਭੁੱਲ ਨਹੀਂ ਸਕਣਾ। ਜੇ ਚਾਹੁੰਦੇ ਹੋ ਨਾ ਭਲਾ, ਤੇ ਅੱਠ ਘੰਟੇ ਘਰ ਛੱਡੋ, ਘਰੋਂ ਨਿਕਲੋ, ਬਾਹਰ ਜਾਓ, ਕੰਮ ਤੇ ਕਰਨਾ ਹੀ ਪੈਣਾ, ਖੜੋਗੇ, ਜਾਓਗੇ, ਫੈਕਟਰੀ 'ਚ ਜਾਓਗੇ, ਤੁਹਾਡਾ ਧਿਆਨ ਥੋੜਾ ਜਿਹਾ ਬਦਲੇਗਾ। ਘਰੇ ਰਹਿ ਰਹਿ ਕੇ ਇੱਕ ਥਾਂ ਤੇ ਵੇਖ ਵੇਖ ਕੇ ਵੇਖ ਵੇਖ ਕੇ ਤੁਸੀਂ ਤੇ ਪਾਗਲ ਹੋ ਜਾਣਾ। ਹੁਣ ਇੱਥੇ ਮੌਤਾਂ ਹੁੰਦੀਆਂ ਨੇ, ਕੰਮਾਂ ਵਾਲੇ ਹੋ ਸਾਰੇ, ਕੰਮ ਕਰਨੇ ਪੈਂਦੇ ਨੇ। ਸਾਡੇ ਇੰਡੀਆ ਵਿੱਚ ਕੀ ਹੁੰਦਾ ਭਲਾ? ਸਾਡੇ ਲਾਸ਼ ਪਈ ਹੈ, ਮੁੜ ਕੇ ਜਿੱਦਣ ਤੱਕ ਭੋਗ ਪੈਣਾ ਹੈ, ਕੱਲੇ ਕੱਲੇ ਨੇ ਆ ਜਾਣਾ। ਤੇ ਕਈ ਬਾਹਰੋਂ ਹੀ ਰੋਂਦੇ ਤੁਰੇ ਆਉਂਦੇ ਨੇ ਕਿ ਜਿਹੜਾ ਵੀ ਆਉਣਾ ਉਹਨੇ ਹਾਂ ਵੇਖੋ ਜੀ ਕੀ ਹੋ ਗਿਆ, ਵੇਖੋ ਜੀ ਕੀ ਹੋ ਗਿਆ। ਅੱਧਾ ਬੰਦਾ ਮਰਿਆ ਹੁੰਦਾ, ਅੱਧਾ ਲੋਕੀ ਕਹਿ ਕੇ ਇਹ ਮਾਰ ਦਿੰਦੇ ਆ। ਇਦਾਂ ਹੀ ਹੁੰਦਾ ਸਾਡੇ ਪਿੰਡਾਂ ਦੇ ਵਿੱਚ। ਪਰ ਤੁਸੀਂ ਆਪਣੇ ਆਪ ਦਾ ਧਿਆਨ ਬਦਲੋ, ਆਪਣੇ ਆਪ ਨੂੰ ਚੇਂਜ ਕਰੋ, ਇੱਕ ਸਿਚੁਏਸ਼ਨ ਦੇ ਵਿੱਚੋਂ ਦੂਸਰੀ ਸਿਚੁਏਸ਼ਨ 'ਚ ਚਲੇ ਜਾਓ। ਕੱਲ ਮੈਂ ਗੱਲ ਕੀਤੀ ਸੀ ਨਾ ਵੀ ਬੱਚਾ ਹੈ ਜਿਹੜਾ, ਉਹ ਤਾਂ ਵਧੀਆ ਲੱਗਦਾ, ਹੱਸਦਾ ਹੱਸਦਾ ਇੱਕਦਮ ਰੋਣ ਲੱਗ ਜਾਂਦਾ ਤੇ ਰੋਂਦਾ ਰੋਂਦਾ ਇੱਕਦਮ ਖੇਡਣ ਲੱਗ ਜਾਂਦਾ। ਬੱਚਾ ਰੋ ਰਿਹਾ ਹੁੰਦਾ, ਫਟਾਫਟ ਹੱਸਣ ਲੱਗ ਜਾਂਦਾ, ਇੱਕਦਮ ਖੇਡਣ ਲੱਗ ਜਾਂਦਾ। ਸਿਚੁਏਸ਼ਨ ਜਿਵੇਂ ਦੀ ਹੋਵੇ ਉਦਾਂ ਬਦਲਣਾ ਸਿੱਖ ਲਓ।
ਰੋਣਾ ਛੱਡ ਦਿਓ, ਸਿਰ ਫੜ ਕੇ ਬਹਿਣਾ ਛੱਡ ਦਿਓ। ਜ਼ਿੰਦਗੀ ਦੇ ਵਿੱਚ ਤਕਲੀਫਾਂ ਆਉਂਦੀਆਂ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੇ ਘਰ ਦੇ ਵਿੱਚ ਨੌਜਵਾਨ ਪੁੱਤ ਦੀ ਮੌਤ ਹੋ ਜਾਏ, ਧੀ ਦੀ ਮੌਤ ਹੋ ਜਾਏ, ਪਰ ਅੱਸੀਆਂ ਸਾਲਾਂ ਦੀ ਉਮਰ ਵਿੱਚ ਜਾ ਕੇ ਵੀ ਕਈਆਂ ਨੇ ਆਪਣੇ ਮਨ ਨੂੰ ਹੋਰ ਪਾਸੇ ਲਾ ਲਿਆ ਵੀ ਠੀਕ ਹੈ, ਮਰਨ ਵਾਲੇ ਮਰ ਗਏ, ਹੁਣ ਚੇਤਾ ਹੀ ਨਹੀਂ ਕਰਨਾ, ਭੁਲਾ ਦਿਓ। ਕੀ ਕਰਾਂਗੇ? ਸਾਡੇ ਚੇਤਾ ਕਰਨ ਨਾਲ ਮੁੜ ਆਉਣਾ? ਜਿਹੜਾ ਬਿਜ਼ਨਸ ਚਲਿਆ ਗਿਆ ਸਾਡੇ ਰੋਣ ਨਾਲ ਮੁੜ ਆਉਣਾ? ਜਿਹੜੇ ਕਾਰੋਬਾਰ ਚਲੇ ਗਏ ਸਾਡੇ ਰੋਣ ਨਾਲ ਮੁੜ ਆਉਣੇ ਨੇ? ਇਹਦੇ ਤੇ ਐਨਰਜੀ ਕਦੇ ਨਹੀਂ ਲਾਉਣੀ ਵੀ ਪਹਿਲਾਂ ਕੀ ਹੋਇਆ, ਐਨਰਜੀ ਇਹਦੇ ਤੇ ਲਾਉਣੀ ਹੈ ਵੀ ਹੁਣ ਅੱਗੇ ਕੀ ਕਰੀਏ। ਜਿਹੜਾ ਬੀਤ ਗਿਆ ਉਹਦੇ ਤੇ ਆਪਣੇ ਦਿਮਾਗ ਨੂੰ ਇਹਦੇ ਤੇ ਜ਼ੋਰ ਨਾ ਪਾਓ। ਸਾਡੇ ਇਦਾਂ ਹੁੰਦਾ ਸੀ ਪਹਿਲਾਂ, ਇਦਾਂ ਹੁੰਦਾ ਸੀ ਪਹਿਲਾਂ, ਇਦਾਂ ਹੁੰਦਾ ਸੀ।